ਰਾਮ ਪਤਾ ਨਹੀਂ ਕਿਹੜਾ ਜਿਹੜਾ ਮਜੀਠੀਆ ਰਾਮ ਹੀ ਉਹਦਾ ਨਾਂ।
ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਰਹੇ ਹੋ ਤੁਸੀਂ?
ਬਿਕਰਮ ਮਜੀਠੀਆ ਰਾਮ, ਉਹ ਵੀ ਮੇਰੇ ਦੁਆਲੇ ਹੋਇਆ ਆ।
ਅੱਛਾ।
ਉਹ ਡਰੱਗ ਤੁਹਾਡੇ ਤੋਂ ਸ਼ੁਰੂ ਹੋਈ ਹੈ, ਬੱਚੇ ਲੋਕਾਂ ਦੇ ਤੁਸੀਂ ਮਾਰਤੇ, ਅੱਜ ਹਰ ਮਾਵਾਂ ਵੈਣ ਪਾ ਰਹੀਆਂ। ਉਹ ਭਰਾਵਾ, ਤੁਸੀਂ ਤਾਂ ਮੇਰਾ 7 ਦਿਨ ਜਨਮ ਕਰਜ਼ਾ ਨਹੀਂ ਦੇ ਸਕਦੇ। ਪਹਿਲਾਂ ਫ੍ਰੀ ਵਿੱਚ ਤੁਹਾਡੀਆਂ ਮੈਂ ਕੰਪੇਨਾਂ ਕਰਦਾ ਰਿਹਾ, ਫਿਰ ਮੈਂ 10-12 ਸਾਲ ਜ਼ਿੰਦਗੀ ਦੇ ਕੀਮਤੀ ਤੁਹਾਡੇ ਲਈ ਲਾਏ ਆ।
ਤੁਹਾਨੂੰ ਲੱਗਦਾ ਅਕਾਲੀ ਦਲ ਨਾਲ ਜੁੜਨਾ ਗਲਤੀ ਸੀਗੀ?
ਪਰ ਮੈਂ ਹੈਰਾਨ ਆ। ਨਹੀਂ, ਅਕਾਲੀ ਦਲ ਨਾਲ ਜੁੜਨਾ ਗਲਤੀ ਨਹੀਂ ਸੀ। ਵੱਡੇ ਬਾਦਲ ਸਾਹਿਬ ਤੱਕ ਇਦਾਂ ਬੋਲਦੇ ਨਹੀਂ ਸੀ। ਸੁਖਬੀਰ ਜੀ ਨੇ ਕਦੀ ਨਹੀਂ ਬੋਲਿਆ, ਭੈਣ ਜੀ ਹਰਸਿਮਰਤ ਜੀ ਨੇ ਮੇਰੇ ਬਾਰੇ ਕਦੀ ਨਹੀਂ ਬੋਲਿਆ। ਆ ਮਜੀਠੀਆ ਰਾਮ ਪਤਾ ਨਹੀਂ ਕਿੱਥੋਂ ਆ ਗਿਆ। ਉਹ ਮੈਂ ਦੇਖਿਆ ਦੋ ਤਿੰਨ ਵੀਡੀਓ, ਐਡਾ ਲੰਬਾ ਮੂੰਹ ਆ ਵੀ ਤੂੰ ਗਰੀਬਾਂ ਤੇ ਤਰਸ ਕਰਦਾ, ਤੂੰ ਤਾਂ ਆਪਣੇ ਮੂੰਹ ਤੋਂ ਦੋ ਤਿੰਨ ਪਲਾਟ ਕੱਟ ਦੇ ਗਰੀਬਾਂ ਨੂੰ, ਤਾਂ ਵੀ ਤੇਰਾ ਮੂੰਹ ਆਮ ਬੰਦਿਆਂ ਜਿੱਡਾ। ਇੱਥੋਂ ਸ਼ੁਰੂ ਹੁੰਦਾ, ਜਿੱਡਾ ਕੱਦ ਆ ਓਡਾ ਮੂੰਹ ਆ।
ਤੇ ਕਰਮਜੀਤ ਅਨਮੋਲ ਜੀ ਵੀ ਆਏ ਹੈਗੇ, ਤੁਹਾਡੇ ਜੂਨੀਅਰ ਹੈਗੇ ਤੁਹਾਡੀ ਫਰੈਟਰਨਿਟੀ ਦੇ।
ਹਾਂਜੀ,
ਉਹ ਤੁਹਾਡੇ ਹੁਣ ਵਿਰੋਧ 'ਚ ਖੜੇ ਆ, ਤੁਹਾਡੀ ਦੂਸਰੀ ਪਾਰਟੀ ਤੋਂ ਖੜੇ ਆ, ਉਹਨਾਂ ਨੂੰ ਦੇ ਬਾਰੇ ਕੀ ਕਹੋਗੇ?
ਮੈਂ ਉਹਨੂੰ ਇੱਦਾਂ ਦੇਖਦਾ ਜੀ, he is like my younger brother.
ਪਰ ਹੈ ਤਾਂ ਮੁਕਾਬਲੇ ਦੇ ਵਿੱਚ ਹੈ ਜੀ।
ਠੀਕ ਹੈ, ਮੁਕਾਬਲੇ ਇੱਕ ਵਾਰੀ ਮੈਂ ਜਿੱਤ ਗਿਆ, ਤੈਨੂੰ ਅੰਦਰ ਕਰਾ ਦਊਂਗਾ। ਆਏ ਆਪ ਅੰਦਰੋਂ ਹੁੰਦੇ ਆ।
ਨਹੀਂ, ਕਰਮਜੀਤ ਅਨਮੋਲ ਜੀ ਮੈਂ ਇੰਟਰਵਿਊ ਕੀਤਾ, ਉਹਨਾਂ ਨੇ ਤੁਹਾਡੀ ਰਿਸਪੈਕਟ ਕੀਤੀ, ਉਹਨਾਂ ਨੇ ਇੱਕ ਵਾਰ ਵੀ ਤੁਹਾਡੇ ਬਾਰੇ ਨਹੀਂ ਬੋਲਿਆ ਕੁਛ।
ਮੈਂ ਤੇ ਕਹਿੰਦਾ ਕਲਾਕਾਰ, ਸਾਹਿਤਕਾਰ ਤੇ ਪੱਤਰਕਾਰ, ਡਾਕਟਰ, ਇੰਜੀਨੀਅਰਾਂ ਨੂੰ ਲਿਆਓ, ਇਹਨਾਂ ਨੇ ਇੱਕ ਦੂਜੇ ਬਾਰੇ ਭੈੜਾ ਬੋਲਿਆ ਹੀ ਨਹੀਂ ਕਰਨਾ। ਇਹਨਾਂ ਨੂੰ ਪਤਾ ਹੁੰਦਾ ਨਾ ਕਿ ਅਦਬ ਕੀ ਆ। ਇਹ ਜਦੋਂ ਜਿਹੜੀ ਕੌਮ ਆਪਣੇ ਗਵੱਈਆਂ ਨੂੰ ਕੰਜਰ ਕਹਿਣਾ ਸ਼ੁਰੂ ਕਰਦਾ, ਸਮਝੋ ਗਰਕਣ ਵਾਲੀ ਕੌਮ ਹੈ। अगर फूलों को जुबान होती तो वो भी सात सुरों की मौसीकी में बात करते। ਅਸੀਂ ਤਾਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹਾਂ ਜਦੋਂ ਸਾਖੀ 'ਚ ਸੁਣਦੇ ਹਾਂ, ਛੇੜ ਮਰਦਾਨਿਆਂ ਰਬਾਬ ਬਾਣੀ ਆਈ ਆ। ਉਹ ਸੰਗੀਤ ਸੀ, ਸੰਗੀਤ ਨਾਲ ਕਾਇਨਾਤ ਰਚੀ ਗਈ ਆ। ਸੰਗੀਤਕਾਰਾਂ ਦੀ ਇੱਜ਼ਤ ਕਰੋ। ਸਾਊਥ ਵਿੱਚ ਮੰਦਿਰ ਬਣਾਉਂਦੇ ਆ ਆਪਣੇ ਕਲਾਕਾਰਾਂ ਦੇ, ਦੇਖ ਲਓ ਉਹ ਸਟੇਟਾਂ। ਅਸੀਂ ਆਪਣੀ ਆਕੜ 'ਚ ਹੀ ਸੜੇ ਹੋਏ ਆ। ਜਿਹੜੀਆਂ ਆਪਣੇ ਗਵੱਈਆਂ ਨੂੰ ਕੰਜਰ ਨਚਾਰ ਕਹਿਣਗੀਆਂ ਕੌਮਾਂ, ਉਹ ਕਦੀ ਤਰੱਕੀ ਨਹੀਂ ਕਰ ਸਕਦੀ। ਇੱਕ ਵਾਰੀ ਮੈਂ ਜਿੱਤ ਗਿਆ, ਤੈਨੂੰ ਅੰਦਰ ਕਰਾ ਦਊਂਗਾ। ਆਏ ਆਪ ਅੰਦਰੋਂ ਹੁੰਦੇ ਆ।
ਨਹੀਂ, ਕਰਮਜੀਤ ਅਨਮੋਲ ਜੀ ਮੈਂ ਇੰਟਰਵਿਊ ਕੀਤਾ, ਉਹਨਾਂ ਨੇ ਤੁਹਾਡੀ ਰਿਸਪੈਕਟ ਕੀਤੀ, ਉਹਨਾਂ ਨੇ ਇੱਕ ਵਾਰ ਵੀ ਤੁਹਾਡੇ ਬਾਰੇ ਨਹੀਂ ਬੋਲਿਆ ਕੁਛ।
ਮੈਂ ਤੇ ਕਹਿੰਦਾ ਕਲਾਕਾਰ, ਸਾਹਿਤਕਾਰ ਤੇ ਪੱਤਰਕਾਰ, ਡਾਕਟਰ, ਇੰਜੀਨੀਅਰਾਂ ਨੂੰ ਲਿਆਓ, ਇਹਨਾਂ ਨੇ ਇੱਕ ਦੂਜੇ ਬਾਰੇ ਭੈੜਾ ਬੋਲਿਆ ਹੀ ਨਹੀਂ ਕਰਨਾ। ਇਹਨਾਂ ਨੂੰ ਪਤਾ ਹੁੰਦਾ ਨਾ ਕਿ ਅਦਬ ਕੀ ਆ। ਇਹ ਜਦੋਂ ਜਿਹੜੀ ਕੌਮ ਆਪਣੇ ਗਵੱਈਆਂ ਨੂੰ ਕੰਜਰ ਕਹਿਣਾ ਸ਼ੁਰੂ ਕਰਦਾ, ਸਮਝੋ ਗਰਕਣ ਵਾਲੀ ਕੌਮ ਹੈ।
अगर फूलों को जुबां होती तो वो भी सात सुरों की मौसीकी में बात करते। ਅਸੀਂ ਤਾਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ ਜਦੋਂ ਸਾਖੀ 'ਚ ਸੁਣਦੇ ਹਾਂ, ਛੇੜ ਮਰਦਾਨਿਆਂ ਰਬਾਬ ਬਾਣੀ ਆਈ ਆ। ਉਹ ਸੰਗੀਤ ਸੀ, ਸੰਗੀਤ ਨਾਲ ਕਾਇਨਾਤ ਰਚੀ ਗਈ ਆ। ਸੰਗੀਤਕਾਰਾਂ ਦੀ ਇੱਜ਼ਤ ਕਰੋ। ਸਾਊਥ ਵਿੱਚ ਮੰਦਿਰ ਬਣਾਉਂਦੇ ਆ ਆਪਣੇ ਕਲਾਕਾਰਾਂ ਦੇ। ਦੇਖ ਲਓ ਉਹ ਸਟੇਟਾਂ। ਅਸੀਂ ਆਪਣੀ ਆਕੜ 'ਚ ਹੀ ਸੜੇ ਹੋਏ ਆ। ਜਿਹੜੀਆਂ ਆਪਣੇ ਗਵੱਈਆਂ ਨੂੰ ਕੰਜਰ ਨਚਾਰ ਕਹਿਣਗੀਆਂ ਕੌਮਾਂ, ਉਹ ਕਦੀ ਤਰੱਕੀ ਨਹੀਂ ਕਰ ਸਕਦੀ।
Subscribe to One India channel and never miss an update.